ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਛਾ ਮੈਂ ਤੁਹਾਨੂੰ ਅੱਜ ਨਾ ਇੱਕ ਗੱਲ ਸੁਣਾਉਣੀ ਹੈ ਵੈਸੇ ਹੈਗਾ ਝੂਠ ਹੀ ਇਹ ਅ ਕੱਲ ਨਾ ਕੱਲ ਵਧੀਆ ਸਬਜੀ ਬਣੀ ਤੇ ਨਾਲ ਰਾਇਤਾ ਸੀ ਸਲਾਦ ਵਧੀਆ ਸੀ ਦੋ ਚਾਰ ਰੋਟੀਆਂ ਵੱਧ ਖਾਧੀਆਂ ਜੀਆਂ ਸਬਜੀ ਸਵਾਦ ਸੀ ਫਿਰ 9:00 ਵਜੇ ਨੀਂਦ ਆ ਗਈ ਤੇ ਆਈਪੀਐਲ ਦੇ ਮੈਚ ਚੱਲਦੇ ਸੀ ਉਹ ਦੇਖਦੇ-ਦੇਖਦੇ ਸੌਂ ਗਏ ਜਦੋਂ ਨੀਂਦ ਆ ਗਈ ਨੀਂਦ ਵਿੱਚ ਇੱਕ ਸੁਪਨਾ ਆਇਆ ਸੁਪਨੇ ਵਿੱਚ ਮੈਨੂੰ ਪੰਜਾਬ ਦੇ ਲੋਕਾਂ ਨੇ ਬਣਾਤਾ ਮੁੱਖ ਮੰਤਰੀ ਜਦੋਂ ਮੁੱਖ ਮੰਤਰੀ ਬਣਾਤਾ ਹਸਲੋ ਕੋਈ ਨਹੀਂ ਜਿੰਨਾ ਮਰਜੀ ਕਮੈਂਟ ਵੀ ਕਰੋ ਅਸ਼ਾ ਫੇਰ ਮੁੱਖ ਮੰਤਰੀ ਤੋਂ ਬਣਾਤਾ ਮੀਟਿੰਗ ਹੋਈ ਸੌ ਜੋ ਕਿ ਸਮਾਗਮ ਹੋਇਆ ਤੇ ਕੋਈ ਮੰਤਰੀ ਲਾਤਾ ਕੋਈ ਕੁਛ ਕੋਈ ਕੋ ਸਾਰਾ ਕੁਛ ਹੋ ਗਿਆ ਤੇ ਤਿੰਨ ਕਿ ਦਿਨਾਂ ਬਾਅਦ ਚਾਰ ਪੰਜ ਐਮਐਲਏ ਮੇਰੇ ਕੋਲੇ ਆ ਗਏ ਹੁਣ ਝਾੜੂ ਬੰਦ ਨਾ ਤਾਂ ਲੈਣੇ ਪੈਣਾ ਕਿਉਂਕਿ ਸਰਕਾਰ ਮੌਜੂਦਾ ਇਹਨਾਂ ਦੀ ਹੈ ਅੱਛਾ ਮੈਨੂੰ ਕਹਿੰਦੇ ਮੁੱਖ ਮੰਤਰੀ ਸਾਹਿਬ ਮੈਂ ਕਹਾਂ ਦੱਸੋ ਕਹਿੰਦੇ ਆਹ ਜਿਹੜੇ ਮਸਲੇ ਤੇ ਤੁਹਾਡੇ ਸਹਿਮ ਚਾਹੀਦੇ ਆ ਹਰੇ ਪੈਨ ਨਾਲ ਤੇ ਮੈਂ ਜਦੋਂ ਸਾਈਨ ਕਰਨੇ ਸੀ ਉਹ ਪੇਪਰ ਪੜ੍ਹੇ ਜਿਹੜਾ ਲਿਖਿਆ ਸੀ ਉੱਤੇ ਲਿਖਿਆ ਸੀ ਵੀ ਜੇ ਕੋਈ ਝਾੜੂ ਵਾਲਾ ਦਾ ਐਮ ਐਲ ਏ ਮੰਤਰੀ ਨਸ਼ਾ ਵੇਚੂ ਉਹਦੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਖੁੱਲ ਹੈ ਕੋਈ ਕਾਰਵਾਈ ਨਹੀਂ ਕਰੂਗਾ ਦੂਜੀ ਗੱਲ ਆ ਜਿਹੜੇ ਸਕੂਲ ਨੇ ਪੰਜਾਬ ਦੇ ਵਿੱਚ ਸਰਕਾਰੀ ਇਨਾਂ ਦੇ ਵਿੱਚ ਜਿਹੜੇ ਟਾਲਟ ਬਾਥਰੂਮ ਬਣੇ ਨੇ ਉਹਨਾਂ ਦੀ ਰਿਪੇਅਰ ਕਰਕੇ ਅਸੀਂ ਉੱਥੇ ਪੱਥਰ ਲਾਵਾਂਗੇ ਨਹੀਂ ਪੱਥਰ ਰੱਖਾਂਗੇ ਤੁਹਾਡੀ ਉੱਥੇ ਵੀ ਸਾਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ ਮੇਗਾ ਠੀਕ ਹੈ ਤੇ ਤੀਜੀ ਗੱਲ ਜਿਹੜੇ ਨਸ਼ੇ ਚੱਲਦੇ ਨੇ ਇਹ ਕੌਣ ਵੇਚਦਾ ਹੈ ਇਹਨਾਂ ਨੂੰ ਠੱਲ ਪਾਉਣੀ ਹੈ ਜਿਹੜੇ ਸਕੂਲਾਂ ਦੇ ਬੱਚੇ ਹੋਣਗੇ ਉਹ ਨਸ਼ੇ ਬੰਦ ਕਰਾਉਣਗੇ ਜਦੋਂ ਐਨੀ ਗੱਲ ਮੈਨੂੰ ਕਹੀ ਗਈ ਮੈਂ ਜੇਬ ਵਿੱਚੋਂ ਪੈਨ ਕੱਢਿਆ ਹਰਾ ਪੈਨ ਹੁੰਦਾ ਹੈ ਨਾ ਹਾਂ ਉਹ ਕੱਢਿਆ ਜਦੋਂ ਮੈਂ ਸੈਨ ਕਰਨ ਨਗਾ ਮੇਰੀ ਖੁੱਲ ਗਈ ਅੱਖ ਜਾ ਖੁੱਲ ਗਈ ਫਿਰ ਮੇਰੇ ਕੋਲੇ ਹਾਕ ਹੀ ਹੁੰਦੀ ਹੈ ਹਾਕ ਹੀ ਚੱਕ ਲਈ ਮੈਂ ਜਿਹੜਾ ਵੀ ਐਮਐਲਏ ਮੂਰੇ ਦੇਸ਼ ਹੈ ਮੈਨੂੰ 3-4 ਜੜੀਆਂ ਟੋਹੇ ਚ ਤੇ ਕਈ ਭੱਜ ਗਏ ਤੇ ਭਾਏ ਦੇ ਭਾਏ ਤੇ ਕਹਿੰਦੇ ਗਿਆਨੀ ਜੀ ਤਾਂ ਕਮਲੇ ਹੋਗੇ ਮੁੱਖ ਮੰਤਰੀ ਸਾਹਿਬ ਤਾਂ ਕਮਲੇ ਹੋਗੇ ਇਹ ਤਾਂ ਐਮਐਲਏ ਨੂੰ ਕੁੱਟੇ ਜਾਂਦੇ ਆ ਅੱਛਾ ਇਹ ਸੁਪਨਾ ਹੈ ਪਹਿਲਾਂ ਮੈਂ ਕਿਹਾ ਸੀ ਵੀ ਇਹ ਝੂਠ ਹੈ ਮੈਂ ਕਿਉਂ ਕਹਿ ਰਿਹਾ ਕਿਉਂਕਿ ਜਿਹੜਾ ਝਾੜੂ ਸਰਕਾਰ ਵਾਲੇ ਅੱਜ ਕਰ ਰਹੇ ਨੇ ਬੱਚੇ ਕਹਿੰਦੇ ਨਸ਼ੇ ਬੰਦ ਕਰਾਉਣਗੇ ਜਿਹੜੇ ਪੁਰਾਣੇ ਹਸਪੀਟਲ ਸੀ ਜਿੱਥੇ ਬਾਥਰੂਮ ਕਾ ਨੂੰ ਜੀ ਨਹੀਂ ਕਰਦਾ ਤੁਸੀਂ ਜਾ ਕੇ ਦੇਖ ਲਿਓ ਸਕੂਲਾਂ ਦੇ ਜਿਹੜੇ ਵਾਸ਼ਰੂਮ ਟਾਇਲਟ ਵਗੈਰਾ ਬਣੇ ਨੇ ਉਥੇ ਉਦਘਾਟਨ ਕਰਕੇ ਨਹੀਂ ਪੱਥਰ ਰੱਖਤਾ ਕਿ ਮਰਮਤ ਕਰਤੀ ਅਸੀਂ ਤੇ ਫਿਰ ਜਦੋਂ ਇਹ ਸਾਰਾ ਕੁਝ ਮੇਰੇ ਦਿਮਾਗ ਵਿੱਚ ਸੁਪਨੇ ਵਿੱਚ ਚੱਲਿਆ ਅੱਖ ਤਾਂ ਹੁਣ ਖੁੱਲਣੀ ਹੁੰਦੀ ਹੈ ਕਿਉਂਕਿ ਸੁਪਨਾ ਸੁਪਨਾ ਹੀ ਹੁੰਦਾ ਤੇ ਫਿਰ ਜੋ ਕੁਝ ਮੈਥੋਂ ਹੋਇਆ ਉਹ ਮੈਂ ਕਰਤਾ ਛੇਤਰ ਫੇਰਿਆ ਫੜ ਕੇ ਹੁਣ ਜੋ ਕੁਝ ਮੈਂ ਇਹ ਝੂਠ ਬੋਲਿਆ ਮੈਂ ਮੰਨ ਰਿਹਾ ਮੈਂ ਝੂਠ ਬੋਲਿਆ ਵੀ ਇਹ ਦੱਸੋ ਇਹ ਝਾੜੂ ਵਾਲੇ ਐਮਐਲਿਆਂ ਨੇ ਮੰਤਰੀਆਂ ਨੇ ਨਹੀਂ ਕੀਤਾ ਜੇ ਨਹੀਂ ਕੀਤਾ ਤਾਂ ਮੈਂ ਤੁਹਾਨੂੰ ਜਦੋਂ ਮਰਜੀ ਮਾਫੀ ਮੰਗਾ ਲਵਾਂ ਇੱਕ ਵਾਰੀ ਨੂੰ 100 ਵਾਰੀ ਜੇ ਕੀਤਾ ਤਾਂ ਫਿਰ ਬੂਟਾ ਸਿੰਘ ਦਾ ਝੂਠ ਬੋਲਿਆ ਹੋਇਆ ਵੀ ਸੱਚ ਹੈ ਇਹ ਗੱਲ ਮੈਂ ਕਿਉਂ ਕਹੀ ਹੈ ਕੱਲ ਇੱਕ ਸੱਜਣ ਨੇ ਫੋਨ ਕੀਤਾ ਸੀ ਉਹ ਕਹਿੰਦਾ ਗੈਨੀ ਜੀ ਸੁਪਨੇ ਆਉਂਦੇ ਆ ਕਿ ਬੰਦ ਹੋ ਗਏ ਮੈਂ ਕਿਹਾ ਆਉਂਦੇ ਆ ਕਹਿੰਦਾ ਨਮਾ ਕਿ ਆਇਆ ਮੈਂ ਕੱਲ ਨੂੰ ਸਮਾਂ ਬਾਂ ਇਤਾਂ ਸੁਣਾਇਆ ਆਸ਼ਾ ਅੱਜ ਰਾਤ ਨੂੰ ਵੀ ਕਦ ਆ ਸਕਦਾ ਹੈ ਤੇ ਉਹ ਕਿਤੇ ਫੇਰ ਗੱਲ ਕਰਾਂਗੇ ਇਹ ਸੁਪਨੇ ਆਉਂਦੇ ਕਦੋਂ ਆ ਜਦੋਂ ਝਾੜੂ ਵਾਲੇ মিডিਆ ਦੇ ਸਾਹਮਣੇ ਆਉਂਦੇ ਆ মিডিਆ ਵਾਲੇ ਸਵਾਲ ਕੀ ਕਰਦੇ ਆ ਮਾਨ ਸਰ ਤੁਸੀਂ ਜਿਹੜਾ ਬੀਬੀਆਂ ਨੂੰ ਦੇਣਾ ਸੀ 1000 ਰੁਪਿਆ ਖਾਤੇ ਵਿੱਚ ਪਾਉਣਾ ਸੀ ਉਹ ਤੁਸੀਂ ਦੇ ਰਹੇ ਹੋ ਹਾਂਜੀ ਅਗਲੇ ਮਹੀਨੇ ਵਿੱਚ ਦੇ ਰਹੇ ਆਂ ਦਿੱਲੀ ਅਸੀਂ ਦਿੱਤਾ ਜੀ ਇੱਥੇ ਵੀ ਨਹੀਂ ਦੇ ਦਿੰਦੇ ਤੇ ਇਹ ਜਦੋਂ ਗੱਲਬਾਤ ਦਿਨੇ ਸੁਣੀ ਜਾਂਦੀ ਹੈ ਫਿਰ ਉਹ ਦਿਮਾਗ ਵਿੱਚ ਰਾਤ ਨੂੰ ਚੱਲਦਾ ਰਹਿੰਦਾ ਉਹਦਾ ਬਣ ਜਾਂਦਾ ਸੁਪਨਾ ਅਸ਼ਾ ਜੋ ਕੁਛ ਮੈਂ ਇਹ ਤੁਹਾਨੂੰ ਬੋਲ ਕੇ ਦੱਸ ਰਿਹਾ ਤੁਸੀਂ ਦੱਸਿਓ ਵੀ ਤੁਹਾਡੇ ਇਹ ਸੁਪਨੇ ਹੈਗੇ ਸੀ ਨਾ ਤੁਸੀਂ ਸੁਪਨੇ ਲੈਏ ਸੀ ਨਾ ਬੀ 73 ਸਾਲ ਬਾਅਦ ਬਦਲਾ ਆਏ ਕੀ ਹੋਊਗਾ ਬਦਲਾ ਦੇ ਵਿੱਚ ਨਸ਼ੇ ਖਤਮ ਹੋ ਜਾਣਗੇ ਬਿਆਦਵੀ ਕਰਨ ਵਾਲੇ ਫੜੇ ਜਾਣਗੇ ਬੇਰੁਜ਼ਗਾਰੀ ਖਤਮ ਹੋ ਜਾਊਗੀ ਗੈਂਗਸਟਰਵਾਦ ਖਤਮ ਹੋ ਜਾਊਗਾ ਜਿਹੜੇ ਕਰਪਟ ਲੀਡਰ ਨੇ ਉਹਨਾਂ ਦਾ ਖਾਤਮਾ ਹੋ ਜਾਊਗਾ ਇਹ ਤੁਹਾਡੇ ਸੁਪਨੇ ਸੀ ਨਾ ਤੁਸੀਂ ਦੱਸੋ ਵੀ ਤੁਹਾਡੇ ਜਿਹੜੇ ਸੁਪਨੇ ਨੇ ਚਖਣਾ ਚੂਰ ਹੋਏ ਨੇ ਜਾਂ ਨਹੀਂ ਜੇ ਤੁਹਾਡੇ ਸੁਪਨੇ ਚੱਕਨਾ ਚੂਰ ਹੋਏ ਨੇ ਫਿਰ ਤਾਂ ਮੇਰਾ ਧੰਨਵਾਦ ਕਰ ਦਿਓ ਜੇ ਤੁਹਾਡੇ ਦਿਮਾਗ ਵਿੱਚ ਹਲੇ ਵੀ ਕੀੜਾ ਹੈਗਾ ਵੀ ਝਾੜੂ ਵਾਲੇ ਕੁਝ ਕਰਨਗੇ ਫਿਰ ਮੈਨੂੰ ਗਾਲਾਂ ਕੱਢ ਦਿਓ ਆਪਾਂ ਤਾਂ ਕਿਸੇ ਪਾਸੇ ਭਜਦੇ ਨਹੀਂ ਮੈਂ ਤਾਂ ਪਹਿਲੀ ਕਿਹਾ ਹੋਇਆ ਵੀ ਜੇ ਇਹਨਾਂ ਕੋਲੇ 2 ਸਾਲ ਪੌਣੇ 2 ਸਾਲ ਹਲੇ ਹੈਗੇ ਆ ਹੋ ਸਕਦਾ ਕੁਝ ਕਰ ਦੇਣ ਪਰ ਕਰਨਾ ਨਹੀਂ ਕੋਸ਼ਿਸ਼ ਇਹ ਤਾਂ ਕਹਿੰਦੇ ਖਾਕੀ ਵਰਦੀ ਵਾਲੇ ਵੀ ਹੱਥ ਖੜੇ ਕਰ ਗਏ ਐਮਐਲਏ ਵੀ ਹੱਥ ਖੜੇ ਕਰ ਗਏ ਡੀਸੀ ਵੀ ਹੱਥ ਖੜੇ ਕਰ ਗਏ ਨਸ਼ੇ ਬੰਦ ਕਹਿੰਦੇ ਸਕੂਲ ਦੇ ਬੱਚੇ ਕਰਨਗੇ ਦੱਸੋ ਹੁਣ ਤੁਸੀਂ ਹੁਣ ਇਸ ਗੱਲ ਦਾ ਜਵਾਬ ਕਿਹਦੇ ਕੋਲੇ ਜੇ ਇਹਨਾਂ ਨੂੰ ਸਵਾਲ ਕਰਦੇ ਹਾਂ ਫਿਰ ਇਹ ਉਹ ਜਿਵੇਂ ਪੂਛ ਨੂੰ ਅੱਗ ਲੱਗੀ ਹੁੰਦੀ ਹੈ ਨਾ ਇਦਾਂ ਬੁੜਕਦੇ ਨੇ ਅਕਰਤਾ ਕੁਲਤਾਰ ਸਿੰਘ ਸੰਧਵਾ ਸਟੇਜ ਤੇ ਬੋਲ ਰਿਹਾ ਇੱਕ ਬੰਦਾ ਉੱਠ ਕੇ ਮੂਹਰੇ ਖੜਾ ਹੋ ਗਿਆ ਉਹ ਕਹਿੰਦਾ ਤੇਰੇ ਕਿਹੜੇ ਖੋਲੇ ਰੱਖਿਆ ਓਏ ਓਏ ਕਿਹਾ ਉਹਨੇ ਕਹਿੰਦਾ ਤੇਰੇ ਕਿਹੜੇ ਖੋਲੇ ਰੱਖੇ ਤੂੰ ਗੱਪ ਮਾਰੀ ਜਾਣਾ ਉਹ ਬੇਚਾਰਾ ਮਹਾਸੇ ਕਹਿੰਦਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਇਦਾਂ ਕਰੀ ਗਿਆ ਬਦਾਂ ਸਭ ਦਾ ਸਪੀਕਰ ਹੋਵੇ ਤੇ ਉਹਨੂੰ ਇੱਕ ਬੰਦਾ ਮੂਹਰੇ ਉੱਠ ਕੇ ਕਹੇ ਕਿ ਤੂੰ ਗੱਪ ਮਾਰੀ ਜਾਣਾ ਸ਼ਰਿਆਮ ਹੁਣ ਦੱਸੋ ਤੁਸੀਂ ਤੁਰਦੇ ਸੁਪਨੇ ਸੀ ਚਕਨਾ ਚੋਰ ਕੀਤੇ ਨੇ ਅੱਛਾ ਜੋ ਕੁਛ ਮੈਂ ਬੋਲਿਆ ਮੈਨੂੰ ਕੋਈ ਸੁਪਨਾ ਨਹੀਂ ਆਇਆ ਮੈਂ ਬਣਾ ਕੇ ਸੁਣਾਇਆ ਵੀ ਇਹ ਤੁਹਾਨੂੰ ਖਮਿਆਜਾ ਭੁਗਤਣਾ ਪੈ ਰਿਹਾ ਜੇ ਚਾਹੋ ਨਿ ਵੀ ਬਚਾ ਹੋ ਜੇ ਤਾਂ ਫਿਰ ਜੁੱਤੀ ਵਧੀਆ ਰੱਖਿਆ ਕਰੋ ਤੇ ਹੱਥ 'ਚ ਡੰਡਾ ਵਧੀਆ ਹੋਵੇ ਜਿਵੇਂ ਮੇਰੇ ਕੋਲ ਤਾਂ ਆਕ ਹੀ ਹੁੰਦੀ ਹੈ ਵਧੀਆ ਤੇ ਸੁਪਨੇ ਵਿੱਚ ਇਹਨਾਂ ਨੇ ਐਮਐਲਏ ਦੇ ਮੈਂ ਉਹ ਹਾਕੀਆਂ ਹੀ ਲਾਈਏ। ਬਸ ਇੰਨੀ ਇੱਕ ਗੱਲ ਕਰਨੀ ਸੀ। ਅੱਗੇ ਤੁਸੀਂ ਦੇਖਿਓ ਵੀ ਸੁਪਨਾ ਕਿਦਾਂ ਸਹੀ ਹੈ ਜਾਂ ਗਲਤ ਹੈ। ਤੁਹਾਨੂੰ ਵੀ ਹੁੰਦੇ ਸੁਪਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।